ਇਸ ਵਕਤ ਝੋਨੇ ਦੀ ਵਾਢੀ ਕੀਤੀ ਜਾ ਰਹੀ ਹੈ ਤੇ ਨਾਲ ਝੋਨੇ ਦੀ ਪਰਾਲੀ ਦਾ ਮਸਲਾ ਫਿਰ ਤੋਂ ਗਰਮਾਉਣ ਲੱਗਿਆ ਤੇ ਖਾਸ ਤੌਰ ਤੇ ਗਿੱਦੜਬਾਹੇ ਦੇ SDM ਦੇ ਵੱਲੋਂ ਚਿੱਠੀ ਕੱਢੀ ਗਈ ਹੈ, ਜਿਸ ਦੇ ਵਿੱਚ ਇਹ ਗੱਲ ਆਖੀ ਗਈ ਆ ਕਿ ਜੇਕਰ ਕੋਈ ਕਿਸਾਨ ਝੋਨੇ ਦੀ ਪਰਾਲੀ ਨੂੰ ਅੱਗ ਲਾਉਂਦਾ ਤੇ ਉਸ ਦੇ ਉੱਪਰ FIR ਦਰਜ ਕੀਤੀ ਜਾਵੇਗੀ ਤੇ ਨਾਲ ਪਰਿਵਾਰ ਨੂੰ ਕੋਈ ਵੀ ਸਰਕਾਰੀ ਸਹੂਲਤ ਨਹੀਂ ਮਿਲੇਗੀ। ਤਾਂ ਸਾਡੇ ਨਾਲ ਇਸ ਮਸਲੇ ਦੇ ਉੱਪਰ ਗੱਲਬਾਤ ਕਰਨ ਲਈ ਕਿਸਾਨ ਆਗੂ ਮਨਜੀਤ ਸਿੰਘ ਰਾਏ ਮੌਜੂਦ ਨੇ। ਰਾਏ ਸਾਹਿਬ, ਕਿਸ ਤਰੀਕੇ ਦੇਖਦੇ ਹੋ ਸਰਕਾਰੀ ਫਰਮਾਨ ਆ ਗਿੱਦੜਬਾਹੇ ਦੇ SDM ਦੇ ਵੱਲੋਂ ਕੱਢਿਆ ਗਿਆ ਕਿ ਜੇਕਰ ਕੋਈ ਕਿਸਾਨ ਅੱਗ ਲਾਉਂਦਾ ਉਸਦੇ ਪਰਿਵਾਰ ਦੀ ਸਰਕਾਰੀ ਪੈਨਸ਼ਨ ਬੰਦ ਹੋਵੇਗੀ, ਕੋਈ ਸਰਕਾਰੀ ਸਹੂਲਤ ਨਹੀਂ ਮਿਲੇਗੀ?
ਮੈਂ ਇਹ ਸਮਝਦਾ ਵੀ SDM ਸਾਹਿਬ ਸੁਪਰੀਮ ਹੋ ਗਏ ਸਭ ਤੋਂ ਉੱਪਰ, ਵੀ ਉਹ ਆਰਡਰ ਹੁਣ ਕਰਨਗੇ ਉਹੀ ਲਾਗੂ ਹੋਣਗੇ। ਪਹਿਲੀ ਗੱਲ ਤਾਂ ਇਹ ਸਰਕਾਰ ਜਿਹੜੀ ਕਹਿੰਦੀ ਆ ਕਿ ਅਸੀਂ ਕਿਸਾਨ ਹਿਤੈਸ਼ੀ ਹਾਂ, ਤੇ ਇਹਨਾਂ ਦਾ SDM ਇਹਨਾਂ ਨੂੰ ਪੁੱਛੇ ਤੋਂ ਬਗੈਰ ਥੋੜੀ ਬੋਲ ਰਿਹਾ। ਇਹਦਾ ਮਤਲਬ ਇਹ ਸਰਕਾਰ ਦੀ ਕਿਸਾਨ ਵਿਰੋਧੀ ਚਿਹਰਾ ਨਜ਼ਰ ਆ ਰਿਹਾ ਸਾਹਮਣੇ, ਜਿਹੜਾ ਰਾਇਓਂ ਵਗਾਇਓ ਇਹਨਾਂ ਦੇ SDM ਬੋਲ ਰਿਹਾ। ਦੂਸਰੀ ਗੱਲ ਵੀ ਜੇ SDM ਸਾਹਿਬ ਇਹ ਬੋਲਦੇ, SDM ਸਾਹਿਬ ਨੂੰ ਪੁੱਛਿਆ ਜਾਵੇ ਵੀ ਤੁਸੀਂ ਜਿਹੜੀ ਇੰਡਸਟਰੀਆਂ ਦੀ ਚਿਮਨੀਆਂ ਦਾ ਧੂੰਆਂ ਨਿਕਲਦਾ ਉਹ ਕਿੰਨਿਆਂ ਦੀਆਂ ਸਹੂਲਤਾਂ ਬੰਦ ਕੀਤੀਆਂ, ਕਿੰਨਿਆਂ ਦੇ ਪਰਚੇ ਕੀਤੇ, ਕਿੰਨਿਆਂ ਤੇ ਕਾਰਵਾਈ ਕੀਤੀ। ਇਹ ਸਵਾਲ ਹੈ ਸਾਡਾ SDM ਸਾਹਿਬ ਨੂੰ। ਤੇ ਤੁਹਾਨੂੰ ਇੱਕ ਕਿਸਾਨ ਹੀ ਨਜ਼ਰ ਆਉਂਦਾ ਜਿਹੜਾ ਕਿ 4% ਕੇਵਲ ਪੋਲਿਊਸ਼ਨ ਕਰਦਾ, 96% ਪੋਲਿਊਸ਼ਨ ਜਿਹੜਾ ਅਦਰ ਸੋਰਸਸ ਤੋਂ ਆ, ਜਿਹਦੇ 'ਚ 50% ਇੰਡਸਟਰੀ ਕਰਦੀ ਆ, 25% ਜਿਹੜਾ ਟਰਾਂਸਪੋਰਟੇਸ਼ਨ ਕਰਦੀ ਆ, ਬਾਕੀ ਅਦਰ ਸੋਰਸਸ ਤੋਂ ਨੇ। ਕੇਵਲ 4% ਜਿਹੜਾ ਕਿਸਾਨ ਪੋਲਿਊਸ਼ਨ ਕਰਦਾ ਹੈ ਉਹ ਤੁਹਾਨੂੰ ਜ਼ਿਆਦਾ ਨਜ਼ਰ ਆਉਂਦਾ, ਉਹ ਤੁਹਾਨੂੰ ਉਹਦੇ ਤੁਸੀਂ ਵੈਰੀ ਹੋ ਗਏ, ਉਹਨੂੰ ਵਿਲਨ ਬਣਾ ਕੇ ਪੇਸ਼ ਕਰ ਰਹੇ ਹੋ। ਸੋ ਮੈਂ ਸਮਝਦਾ ਵੀ ਇਹ SDM ਸਾਹਿਬ ਜਿਹੜੀ ਗਿੱਦੜ ਭਭਕੀਆਂ ਦੇ ਰਹੇ ਨੇ, ਜਿੰਨਾ ਚਿਰ ਕਿਸਾਨ ਕੋ ਕੋਈ ਸਹੂਲਤ ਨਹੀਂ ਹੈਗੀ ਓਨਾ ਚਿਰ ਕਿਸਾਨ ਕੋ ਮਜਬੂਰੀ ਉਹ ਅੱਗ ਲਾਏਗਾ। ਇਹ ਚੱਕ ਕੇ SDM ਸਾਹਿਬ ਸਰਕਾਰੀ ਸਹੂਲਤਾਂ ਬੰਦ ਕਰ ਦੇਣ, ਆਪਣੇ ਘਰ ਨੂੰ ਲੈ ਜਾਣ ਸਾਰੀਆਂ, ਔਰ ਇਹ ਚੱਕ ਕੇ ਇਹ ਕਿਸਾਨ ਨੂੰ ਅੰਦਰ ਬੰਦ ਕਰ ਦੇਣ। ਮੈਂ ਸਮਝਦਾ ਦੇਸ਼ ਦੇ ਕਿਸਾਨ ਨੂੰ ਆਤਮ ਹੱਤਿਆ ਕਰਨ ਦੀ ਲੋੜ ਨਹੀਂ, ਅੱਜ ਇਹ ਚਿਹਰੇ ਪਛਾਣਨ ਦੀ ਲੋੜ ਹੈ, ਇਸ ਸਮੇਂ ਦੀਆਂ ਸਰਕਾਰਾਂ ਪਛਾਣਨ ਦੀ ਲੋੜ ਹੈ, ਮੌਕੇ ਦੇ ਹੁਕਮਰਾਨਾਂ ਨੂੰ ਪਛਾਣਨ ਦੀ ਲੋੜ ਹੈ। ਇਹ ਕਿਸਾਨ ਵਿਰੋਧੀ ਨੇ ਸਾਰੇ, ਤੇ ਤੁਹਾਨੂੰ ਲੜਨਾ ਪੈਣਾ ਆਪਣੇ ਹੱਕਾਂ ਲਈ। ਤਕੜੇ ਹੋਵੋ, ਕੋਈ ਗੱਲ ਨਹੀਂ, ਇਹ ਕਰ ਦੇਣ ਜੇਲ੍ਹਾਂ 'ਚ ਬੰਦ, ਇਹ ਕਰ ਦੇਣ ਸਕੀਮਾਂ ਬੰਦ, ਪਰ ਕਿਸਾਨ ਮਜਬੂਰੀ ਆ, ਕਿਸਾਨ ਸੁਸਾਈਡ ਨਹੀਂ ਕਰੂਗਾ, ਕਿਸਾਨ ਲੜ ਕੇ ਮਰੂਗਾ, ਸੰਘਰਸ਼ ਕਰਕੇ ਮਰੂਗਾ। ਜੀ।
ਤਾਂ ਰਾਏ ਸਾਹਿਬ, ਅਕਸਰ ਦੇਖਿਆ ਜਾਂਦਾ ਕਿ ਹਾਲਾਂਕਿ ਚਲੋ ਹਰ ਸਾਲ ਜੇ ਕੋਈ ਝੋਨੇ ਦੀ ਪਰਾਲੀ ਨੂੰ ਕਿਸਾਨ ਅੱਗ ਵੀ ਲਾਉਂਦੇ ਨੇ, ਬਹੁਤ ਸਾਰੇ ਪਰਚੇ ਪੈ ਜਾਂਦੇ ਨੇ, ਪਰਚੇ ਰੱਦ ਵੀ ਹੋ ਜਾਂਦੇ ਨੇ, ਪਰ ਇਸ ਫਰਮਾਨ ਦੇ ਵਿੱਚ ਤਾਂ ਇਹ ਲਿਖਿਆ ਕਿ ਜੇਕਰ ਤੁਹਾਡੀ ਪੈਨਸ਼ਨ ਬੰਦ ਹੋਵੇਗੀ ਮੁੜ ਕੇ ਉਹ ਬਹਾਲ ਹੀ ਨਹੀਂ ਕੀਤੀ ਜਾਣੀ।
ਨਹੀਂ, ਕਿਹੜੇ ਕਿਸਾਨਾਂ ਨੂੰ ਪੈਨਸ਼ਨ ਵੀ ਕਿੰਨਿਆਂ ਕੁ ਨੂੰ ਲਾਤੀ ਇਹਨਾਂ ਨੇ? ਪਹਿਲੀ ਗੱਲ ਤਾਂ ਇਹ ਹੈ ਵੀ ਸਾਰੇ ਕਿਸਾਨਾਂ ਨੂੰ ਪੈਨਸ਼ਨ ਹੀ ਨਹੀਂ ਲੱਗੀ ਉਹ, ਤੇ ਇਹ ਐਵੇਂ ਝੂਠ ਫੈਲਾਇਆ ਜਾ ਰਿਹਾ ਵੀ ਜਿਹਦੇ ਨਾਲ ਬੜੇ ਕਿਸਾਨਾਂ ਨੂੰ ਕਦੇ ਪੈਨਸ਼ਨ ਦੇਈ ਜਾ ਰਹੇ ਨੇ। ਦੂਜੀ ਗੱਲ ਵੀ ਜਿਹੜਾ ਇਹ ਮੈਂ ਬਾਰ-ਬਾਰ ਕਹਿਣਾ ਹੈ ਵੀ SDM ਸਾਹਿਬ ਨੂੰ ਕੇਵਲ ਕਿਸਾਨ ਨਜ਼ਰ ਆਉਂਦਾ ਹੈ, ਉਹ ਸੁਪਰੀਮ ਕੋਰਟ ਦੀ ਟਿੱਪਣੀ ਕੀ ਹੋਈ ਹੈ ਤੇ ਪੱਬਾਂ ਭਾਰ ਹੋ ਗਈ ਪੰਜਾਬ ਸਰਕਾਰ ਵੀ ਕਿਸਾਨਾਂ ਨੂੰ ਚੱਕ ਕੇ ਅੰਦਰ ਦੇਣ ਲਈ।
ਜੀ ਬਿਲਕੁਲ।
ਦੇਖੋ, ਕਿਸਾਨ ਨੂੰ ਅਸੀਂ ਬਾਰ-ਬਾਰ ਦੇਸ਼ ਦੇ ਕਿਸਾਨ ਨੂੰ ਕਵਾਂਗੇ ਵੀ ਕਿਸੇ ਗੱਲੋਂ ਘਬਰਾਉਣ ਦੀ ਲੋੜ ਨਹੀਂ, ਤਕੜੇ ਹੋਵੋ ਸੰਘਰਸ਼ ਲਈ।
ਕਰ ਲੈਣ ਪਰਚੇ, ਸਰਕਾਰਾਂ ਕਰ ਦੇਣ ਜੇਲ੍ਹਾਂ 'ਚ ਬੰਦ। ਨਾ ਅਸੀਂ ਜੇਲ੍ਹਾਂ ਤੋਂ ਡਰੀਏ, ਨਾ ਪਰਚਿਆਂ ਤੋਂ ਡਰੀਏ, ਨਾ ਸਰਕਾਰੀ ਸਹੂਲਤਾਂ ਬੰਦ ਹੋਣ ਤੋਂ ਡਰੀਏ। ਬਿਲਕੁਲ ਅਸੀਂ ਆਪਣੇ ਬੱਚਿਆਂ ਦੀ ਰਹਿ ਗੁਜ਼ਰ ਬਚਾਉਣੀ ਹੈ ਤੇ ਲੜਨਾ ਪੈਣਾ, ਸੰਘਰਸ਼ ਕਰਨਾ ਪੈਣਾ। ਤਕੜੇ ਹੋਵੋ, ਕੋਈ ਗੱਲ ਨਹੀਂ, ਇਦਾਂ ਦੇ ਹੁਕਮ ਬਥੇਰੇ ਹੁਕਮਰਾਨ ਕਰਦੇ ਰਹਿੰਦੇ, ਅਸੀਂ ਨਹੀਂ ਪਰਵਾਹ ਕਰਦੇ ਜੀ।
ਤਾਂ ਰਾਏ ਸਾਹਿਬ, ਫਿਰ ਹਾਲਾਤ ਕਿਸ ਤਰੀਕੇ ਬਣਨਗੇ, ਕਿਉਂਕਿ ਅਕਸਰ ਗ੍ਰਿਫਤਾਰੀਆਂ ਹੁੰਦੀਆਂ ਨੇ ਆਏ ਸਾਲ, ਤਾਂ ਫਿਰ ਗਿੱਦੜਬਾਹੇ ਦੇ ਵਿੱਚ ਹਾਲਾਤ ਤਾਂ ਫਿਰ ਆਉਂਦੇ ਚੰਦ ਕੁ ਦਿਨਾਂ ਦੇ ਵਿੱਚ, ਹਫ਼ਤੇ 10 ਦਿਨ ਦੇ ਵਿੱਚ ਤਣਾਅ ਦੇ ਬਣ ਜਾਣਗੇ, ਕਿਸਾਨਾਂ ਦੀਆਂ ਗ੍ਰਿਫਤਾਰੀਆਂ ਵੀ ਹੋ ਸਕਦੀਆਂ ਨੇ। ਜੇ ਤੁਸੀਂ ਕਹਿੰਦੇ ਹੋ ਕਿ
ਬਿਲਕੁਲ ਵਿਦਰੋਹ ਪੈਦਾ ਹੋਊ, ਵਿਦਰੋਹ ਪੈਦਾ ਹੋਊ, ਵਿਦਰੋਹ ਪੈਦਾ ਹੋਊਗਾ। ਇਹ ਸਰਕਾਰ ਜਾਣ ਲਵੇ ਚੰਗੀ ਤਰ੍ਹਾਂ, ਜੇ ਨਜਾਇਜ਼ ਕਿਸਾਨਾਂ ਨੂੰ ਚੱਕ ਕੇ ਅੰਦਰ ਬੰਦ ਕਰਨ ਲੱਗੇ, ਵਿਦਰੋਹ ਪੈਦਾ ਹੋਊ। ਹਾਂ, ਸਿੱਧੀ ਗੱਲ, ਇਹੋ ਜਿਹੇ SDM ਦੇ ਦਫ਼ਤਰ ਨੂੰ ਤਾਲਾ ਲਾ ਕੇ ਆਵਾਂਗੇ। ਮੈਂ ਇਹ ਕਹਿਣਾ ਤੁਹਾਨੂੰ, ਆਨਲਾਈਨ ਕਹਿਣਾ ਵੀ ਜੇਕਰ SDM ਸਾਹਿਬ ਏਡਾ ਕੁ ਜ਼ਿਆਦਾ ਤਕੜੇ ਹੋ ਗਏ ਡਿਕਟੇਟਰ, ਫਿਰ SDM ਸਾਹਿਬ ਦੇ ਦਫ਼ਤਰ ਨੂੰ ਤਾਲਾ ਲਾ ਕੇ ਇਹਨਾਂ ਨੂੰ ਘਰ ਤੋਰਾਂਗੇ। ਤੇ ਜਿਹੜੇ ਸਾਨੂੰ ਕਹਿੰਦੇ ਸਹੂਲਤਾਂ ਬੰਦ, ਇਹਨਾਂ ਦੀਆਂ ਸਹੂਲਤਾਂ ਅਸੀਂ ਬੰਦ ਕਰਾਵਾਂਗੇ। ਲੋਕ ਰਾਏ ਵਾਸਤੇ ਕਾਨੂੰਨ ਬਣਦੇ, ਲੋਕਾਂ ਵਾਸਤੇ, ਲੋਕਾਂ ਦੇ ਹਿੱਤ ਵਾਸਤੇ। ਤੇ ਜੇ ਲੋਕਾਂ ਦੇ ਅਗੇਂਸਟ ਤੁਸੀਂ ਕਾਨੂੰਨ ਖੜੇ ਕਰੋਗੇ ਤਾਂ ਫਿਰ ਲੋਕਾਂ ਦਾ ਕੋਈ ਅਫਸਰ ਨਹੀਂ, ਕੋਈ SDM ਨਹੀਂ। ਇਹੋ ਜਿਹੇ ਫਿਰ SDM ਨੂੰ ਅਸੀਂ ਨਹੀਂ ਮੰਨਦੇ। ਕਰ ਲੈਣ ਕਿਹੜੇ ਆਰਡਰ ਕਰਦੇ ਨੇ ਜੀ।
ਰਾਏ ਸਾਹਿਬ, ਇੱਕ ਪਾਸੇ ਦੂਜੀ ਧਿਰ ਸਰਕਾਰ ਇਹ ਵੀ ਬਹੁਤ ਵੱਡੇ ਦਾਅਵੇ ਕਰ ਦਿੰਦੀ ਆ ਕਿ ਅਸੀਂ ਕਿਸਾਨਾਂ ਨੂੰ ਸਬਸਿਡੀ ਦੇ ਉੱਪਰ ਮਸ਼ੀਨਰੀ ਦੇ ਰਹੇ ਹਾਂ, ਭਾਵੇਂ ਬੇਲਰ ਮਸ਼ੀਨਾਂ ਭਾਵੇਂ ਦੂਜੀ ਮਸ਼ੀਨਰੀ ਆ, ਕੀ ਉਹ ਇੰਨੀ ਪੁਖਤਾ ਨਹੀਂ ਹੋਈ ਕਿ ਜਿਹੜੇ ਪਰਾਲੀ ਦਾ ਉਸ ਦੇ ਨਾਲ ਹੱਲ ਹੋ ਜਾਵੇ ਫਿਰ?
ਤੁਸੀਂ ਇੱਕ ਦੇਖੋ, ਅੱਜ ਜਿਹੜੇ ਬੇਲਰ ਆ ਉਹ ਖੇਤਾਂ ਦੀ ਪਰਾਲੀ ਇਕੱਠੀ ਕਰਨ ਜਾ ਰਿਹਾ, ਕਿਉਂਕਿ ਬੇਲਰ ਆ ਜਿਨ੍ਹਾਂ ਨੇ ਪਰਾਲੀ ਪਿਛਲੇ ਸੀਜ਼ਨਾਂ 'ਚ ਇਕੱਠੀ ਕੀਤੀ, ਉਹਨਾਂ ਦੀ ਮੋਹਰੇ ਗਈ ਨਹੀਂ। ਇਹਨਾਂ ਨੇ ਜਿਹੜੇ ਇਥੇਨੋਲ ਦੇ ਪਲਾਂਟ ਲਾਉਣੇ ਚਾਹੇ, ਉਹ ਨਹੀਂ ਲੱਗੇ, ਚੱਲੇ ਨਹੀਂ ਪੂਰੇ ਜਿਹੜੀ ਇੰਡਸਟਰੀ ਉਸ ਪਰਾਲੀ ਨੂੰ ਜਿਹੜੀ ਜਾਲਦੀ ਸੀ, ਉਹਨੇ ਮਨਾ ਕਰਤਾ।
ਜੀ।
ਤੇ ਤੁਸੀਂ ਇਹ ਦੇਖੋ ਨਾ ਵੀ ਬੇਲਰ ਖੇਤਾਂ 'ਚ ਜਾ ਨਹੀਂ ਰਿਹਾ ਇਕੱਠੀ ਕਰਨ। ਕਿਸਾਨ ਦੇ ਕੋਲ, ਸਾਰਿਆਂ ਦੇ ਕੋਲ, ਛੋਟੇ ਕਿਸਾਨ ਕੋਲ ਨਾ ਤੇ 60 ਹਾਰਸ ਪਾਵਰ ਦਾ ਟਰੈਕਟਰ ਹੈ, ਨਾ ਉਹਦੇ ਕੋਲ ਮਸ਼ੀਨਰੀ ਹੈ, ਉਹ ਕਿੱਧਰ ਜਾਵੇ? ਅਸੀਂ ਸਰਕਾਰ ਨੂੰ ਕਿਹਾ 200 ਰੁਪਏ ਪ੍ਰਤੀ ਪਿੰਡ ਬੋਨਸ ਦੇ ਦਿਓ, ਉਹ ਤੁਸੀਂ ਦੇਣਾ ਨਹੀਂ, ਫਰਮਾਨ ਨਵੇਂ ਨਵੇਂ ਦੇਣੇ ਆ। ਸੋ ਇਸ ਕਰਕੇ ਕੋਈ ਏਡੀ ਗੱਲ ਨਹੀਂ, ਇਹ ਆਰਡਰ ਆਉਂਦੇ ਰਹਿੰਦੇ ਆ। ਕਿਸਾਨ, ਮੈਂ ਕਹੂੰਗਾ ਅੱਜ ਵੀ ਦੇਸ਼ ਦੇ ਕਿਸਾਨ ਨੂੰ ਵੀ ਕੋਈ ਆਤਮ ਹੱਤਿਆ ਕਰਨ ਦੀ ਲੋੜ ਨਹੀਂ, ਤਕੜੇ ਹੋਵੋ, ਆਪਣੇ ਹੱਕਾਂ ਲਈ ਸੰਘਰਸ਼ ਕਰਨਾ ਪੈਣਾ। ਅਸੀਂ ਪੁੱਛਾਂਗੇ SDM ਸਾਹਿਬ ਨੂੰ, ਅਸੀਂ ਦਿਖਾਵਾਂਗੇ ਚਿਮਨੀਆਂ ਜਿਹਨਾਂ 'ਚੋਂ ਧੂੰਆਂ ਨਿਕਲਦਾ, ਤੇ ਉਹਨਾਂ ਤੇ ਤੇਰੀ ਕਾਰਵਾਈ ਕਿੱਥੇ ਭਾਈ SDM ਸਾਹਿਬ, ਕਿੱਥੇ ਕਾਰਵਾਈ ਤੁਹਾਡੀ? ਉੱਥੇ ਤੁਹਾਡੀ ਕਲਮ ਚਲਾਉਣ ਹਟ ਜਾਂਦੀ, ਉੱਥੇ ਤੁਹਾਨੂੰ ਐਨਕਾਂ ਤੋਂ ਨਜ਼ਰ ਨਹੀਂ ਆਉਂਦਾ, ਉੱਥੇ ਕਾਰਪੋਰੇਟ ਦੀਆਂ ਚਸ਼ਮੇ ਲਾ ਲਏ ਤੁਸੀਂ। ਸੋ ਕੋਈ ਗੱਲ ਨਹੀਂ, ਆਉਣ ਦਿਓ ਸਮਾਂ, ਦੇਖਾਂਗੇ। ਉਹ ਕਹਿੰਦੇ ਹੁੰਦੇ ਸਮਾਂ ਦੇਖੋ ਤੇ ਸਮੇਂ ਦੀ ਧਾਰ ਦੇਖੋ, ਦੇਖਾਂਗੇ।
ਜੀ ਰਾਏ ਸਾਹਿਬ, ਬਹੁਤ ਧੰਨਵਾਦ ਜੀ।